ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Mannat Designer Boutique Faridkot ਤੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਫੁਲਕਾਰੀ ਵਾਲੇ ਸੂਟਾਂ ਦੀ ਵੀਡੀਓ। ਤੇ ਦੁਪੱਟਾ ਆਪਣਾ ਰੈਡੀ ਹੋ ਗਿਆ, ਫਰੇਮ ਦੇ ਵਿੱਚ ਹੀ ਆ, ਹਜੇ ਮੈਂ ਕੱਢਿਆ ਨਹੀਂ ਹੈਗਾ। ਤੇ ਨਾਲ ਹੀ ਤੁਹਾਨੂੰ ਸੂਟ ਸ਼ੋਅ ਕਰਦੇ ਹਾਂ। ਤੇ ਕੁਛ ਵੀਡੀਓ ਇੱਕ ਦੇ ਦਿਨ ਪਹਿਲਾਂ ਵੀ ਅਸੀਂ ਬਣਾਈ ਸੀ ਇੱਕ ਦਿਨ ਤੇ, ਪਰ ਉਹ ਅਪਲੋਡ ਨਹੀਂ ਕੀਤੀ ਗਈ। ਨਾਲ ਹੀ ਵਿੱਚ ਮੈਂ ਉਹ ਵੀਡੀਓ ਅਪਲੋਡ ਕਰੂੰਗੀ ਜਿਹੜੇ ਨਵੇਂ ਡਿਜ਼ਾਈਨ ਹੋਰ ਰੈਡੀ ਹੋਏ ਸੀਗੇ ਆਪਣੇ। ਤੇ ਹੁਣ ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਜਿਹੜੇ ਫੁਲਕਾਰੀ ਵਾਲੇ ਸੂਟ ਰੈਡੀ ਕੀਤੇ ਆਪਾਂ। ਸਿੰਗਲ ਥ੍ਰੈਡ ਨਾਲ ਹੀ ਹੈ, ਮਤਲਬ ਇੱਕ ਕਲਰ ਨਾਲ ਹੀ ਹੈ ਸਾਰੇ, ਸਿੰਗਲ ਕਲਰ ਨਾਲ। ਹਾਂਜੀ, ਆਹ ਵਾਲੇ ਸੂਟ ਰੈਡੀ ਹੋਏ ਆਪਣੇ। ਇਹ ਕੈਮਰਿਕ ਦਾ ਸਟੱਫ ਲੱਗਿਆ ਹੋਇਆ ਇਹਦੇ ਤੇ, ਕਸਟਮਰ ਦਾ ਹੀ ਸਟੱਫ ਆਇਆ ਵਾ ਆਪਣੇ ਕੋਲੇ। ਆਹ ਨੀਚੇ ਪੂਰਾ ਬਾਰਡਰ ਹੈ ਇਹ ਵਾਲਾ ਸੂਟ ਦਾ, ਵਿੱਚ ਨਾਲ ਸਾਰੇ ਸੂਟ ਦੇ ਵਿੱਚ ਬੂਟੀ ਆ। ਤੇ ਆਹ ਬਾਟਮ ਦਾ ਵਰਕ ਹੈ, ਸਟ੍ਰੇਟ ਬਾਟਮ ਦੇ ਹਿਸਾਬ ਨਾਲ ਆਪਾਂ ਸੈਂਟਰ ਕਰਕੇ ਵਰਕ ਕੀਤਾ। ਜਿਹੜਾ ਇਹਦਾ ਦੁਪੱਟਾ ਏ, ਉਹ ਆਹ ਫਰੇਮ ਦੇ ਵਿੱਚ ਲੱਗਾ ਹੋਇਆ, ਦੇਖ ਲਓ ਤੁਸੀਂ। ਇਹ ਸਾਰਾ ਰੈਡੀ ਹੋ ਗਿਆ ਦੁਪੱਟਾ ਇਹਦਾ। ਇੱਕ ਆਪਾਂ ਇਹ ਰਸਟ ਕਲਰ ਕੀਤਾ ਰੈਡੀ, ਤੇ ਜਿਹੜਾ ਦੂਸਰਾ ਕਲਰ ਹੈ ਉਹਦੇ ਵਿੱਚ ਹੋਇਆ ਯੈਲੋ ਕਲਰ।
ਕਸਟਮਰ ਦਾ ਸੀਤਾ ਪਿਆ ਇਹ ਵਾਲਾ ਸਾਡਾ ਸਾਰਾ ਪਿਆ ਇਹ।
ਤੇ ਯੈਲੋ ਕਲਰ ਹੈ ਜਿਹੜਾ, ਇਹ ਰੈਡੀ ਹੋ ਗਿਆ। ਇਹਦਾ ਦੁਪੱਟਾ ਵੀ ਰੈਡੀ ਹੋਇਆ ਵਾ ਆਪਣੇ ਕੋਲੇ। ਉਹਦੇ ਦੁਪੱਟੇ ਦੀ ਹਜੇ ਫਿਨਿਸ਼ਿੰਗ ਕਰਨ ਵਾਲੀ ਰਹਿੰਦੀ ਆ, ਕਟਿੰਗ ਕਰਨ ਵਾਲੀ ਆ।
ਦੁਪੱਟੇ ਲੈਸਾਂ ਹੋ
ਇੱਧਰ ਪਏ ਆਪਣੇ ਸੂਟ ਰੈਡੀ ਹੋਏ ਕਸਟਮਰ ਦੇ।
ਚਾਰ ਦੁਪੱਟੇ ਅੱਜ ਆਪਾਂ ਲੈਸ ਫਿਨਿਸ਼ਿੰਗ ਕਰਨੀ ਹੈ।
ਇੱਕ ਆ ਪਿਆ। ਹੋਰ ਸਟਿਚ ਕੀਤੇ ਵੇ ਸੂਟ ਕਿੱਥੇ ਆਪਣੇ, ਕਿ ਲੈ ਗਏ ਸੀ ਉਹ?
ਬਾਕੀ ਚਲੇ ਗਏ ਕਿ ਚਾਰ ਦੁਪੱਟੇ ਲੈਸ ਫਿਨਿਸ਼ਿੰਗ।
ਆਹ ਵਾਲੇ ਦੁਪੱਟਿਆਂ ਦੀ ਆਪਾਂ ਕਰਾਂਗੇ ਲੈਸ ਫਿਨਿਸ਼ਿੰਗ। ਇਹਦਾ ਮੈਂ ਤੁਹਾਨੂੰ ਸੂਟ ਸ਼ੋਅ ਕਰਦੀ ਹਾਂ। ਸੂਟ ਕਿਹੜਾ ਉੱਥੇ ਲੈ ਕੇ ਚੱਲਿਓ ਅੰਦਰ, ਇਹਨੂੰ ਉੱਥੇ ਲੈ ਕੇ ਚਲੋ ਅੰਦਰ, ਲਾਈਟ ਚਲਾ ਲਓ ਮਾੜੀ ਜੀ। ਆਹ ਸਾਰੇ ਦੁਪੱਟਿਆਂ ਦੇ ਉੱਪਰ ਆਪਾਂ ਲੇਸਸ ਲਗਾਉਣੀਆਂ ਨੇ ਅੱਜ। ਉਧਰ ਬਣ ਰਹੀ ਹੈ ਚਾਹ। ਤੇ ਹਾਂਜੀ, ਆਹ ਵਾਲਾ ਸੂਟ ਹੈ, ਫੋਇਲ ਪੇਂਟ ਦਾ ਸੂਟ ਹੈ ਆਪਣਾ। ਇਹ ਫੁਲਕਾਰੀ ਵਾਲਾ ਡਿਜ਼ਾਈਨ ਇਹਦੇ ਤੇ ਫੋਇਲ ਪੇਂਟ ਹੋਇਆ ਵਾ ਮਲਟੀ ਕਲਰ ਨਾਲ। ਇਹ ਬਿਲਕੁਲ ਵੀ ਨਹੀਂ ਖਰਾਬ ਹੁੰਦੀ, ਕਰੇਬ ਦਾ ਸਟੱਫ ਹੈ ਇਹ, ਨੈਚੁਰਲ ਕਰੇਬ। ਤੇ ਜਿਹੜਾ ਦੁਪੱਟੇ ਦਾ ਸਟੱਫ ਹੈ, ਦੁਪੱਟਾ ਚਨੂਨ ਦਾ ਜੀ। ਖੋਲ ਕੇ ਦਿਖਾਇਓ ਸਾਰਾ ਦੁਪੱਟਾ ਮਾੜਾ ਜਿਹਾ। ਹਾਂਜੀ, ਆਹ ਦੁਪੱਟਾ ਦੇਖੋ ਕਿੰਨਾ ਸੋਹਣਾ ਦੁਪੱਟਾ। ਇਹਦੇ ਤੇ ਵੀ ਲੈਸ ਦੀ ਫਿਨਿਸ਼ਿੰਗ ਕਰਨੀ ਹੈ। ਇੱਕ ਆਪਣੇ ਕੋਲੇ ਫੋਇਲ ਪੇਂਟ ਦਾ ਮਹਿੰਦੀ ਕਲਰ 'ਚ ਸੂਟ ਪਿਆ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਕਿਸੇ ਨੇ ਵੀ ਲੈਣਾ, ਸਕਰੀਨਸ਼ਾਟ ਭੇਜ ਕੇ ਤੁਸੀਂ ਆਪਦਾ ਜਿਹੜਾ ਆਰਡਰ ਬੁੱਕ ਕਰ ਸਕਦੇ ਹੋ। ਜਾਂ ਲਹਿੰਦਾ ਨਹੀਂ ਪਵਨ ਲਾਈ।
ਵਿੱਚ ਹੀ
ਸਾਡੇ ਬੁਟੀਕ ਦੇ ਬੰਦੇ ਥੋੜੇ ਜਿਹੇ ਛੋਟੇ ਨੇ ਹਾਈਟ ਦੇ ਵਿੱਚ, ਅਸੀਂ ਇੱਕ ਬੈਂਚ ਲਿਆ ਕੇ ਰੱਖਣਾ ਇੱਥੇ।
ਬਲੈਕ ਵੀ ਹੈ।
ਹੂੰ ਹਾਂ, ਇੱਕ ਬਲੈਕ ਆ, ਇੱਕ ਆਪਾਂ ਜਿਮੀਚੂ ਵਾਲੇ ਫੈਬਰਿਕ ਤੇ ਵੀ ਹੋਇਆ ਵਾ। ਆ ਦੇਖੋ, ਇਹ ਆ ਬਲੈਕ ਵਾਲਾ ਕਲਰ।
ਇਹ ਮਹਿੰਦੀ ਵਾਲਾ।
ਯਾਰ ਦੁਪੱਟਾ ਇਹਦਾ ਵੀ ਫਿਨਿਸ਼ਿੰਗ ਕਰਨੀ ਹੈ।
ਇਹ ਬਹੁਤ ਸੋਹਣਾ ਵਰਕ ਹੋਇਆ ਵਾ ਤੇ ਮਤਲਬ ਫਾਇਲ ਪੇਂਟ ਹੋਇਆ ਵਾ, ਕਿੰਨਾ ਸੋਹਣਾ ਲੱਗਦਾ। ਇਹਦੇ ਨਾਲ ਦੁਪੱਟਾ ਨਹੀਂ ਰੈਡੀ ਕੀਤਾ ਆਪਾਂ, ਜੇ ਕੋਈ ਚਾਹੂਗਾ ਤਾਂ ਦੁਪੱਟਾ ਰੈਡੀ ਕਰਕੇ ਦੇਵਾਂਗੇ ਇਹਦੇ ਨਾਲ ਵਰਕ ਨਾਲ। ਜੇ ਕਿਸੇ ਨੂੰ ਪਲੇਨ ਦੁਪੱਟਾ ਚਾਹੀਦਾ ਹੋਊਗਾ ਤਾਂ ਆਪਾਂ ਇਕੱਲੀ ਲੈਸ ਨਾਲ ਫਿਨਿਸ਼ਿੰਗ ਕਰ ਦਾਂਗੇ। ਤੇ ਆਹ ਵਾਲਾ ਫੈਬਰਿਕ ਹੈ ਜੀ ਜਿੰਮੀ ਚੂ, ਇਹਦੇ ਵਿੱਚ ਪੈਨਲਸ ਹੈ। ਸਿੱਧਾ ਕਰਿਓ ਮਾੜਾ ਜਿਹਾ, ਇਹ ਪੋਲੀਥੀਨ 'ਚ ਪਿਆ ਨਾ ਤਾਂ ਕਰਕੇ ਥੋੜ੍ਹਾ ਜਿਹਾ ਨਾਲ ਜਿਹਾ ਚਿਪਕ ਜਾਂਦਾ ਹੈਗਾ। ਹਾਂਜੀ, ਇਹ ਜਿੰਮੀ ਚੂ ਦਾ ਫੈਬਰਿਕ ਆ, ਇਹ ਪੈਨਲ ਬਣੇ ਹੋਏ ਆ ਤੇ ਇੱਧਰ ਇਹਦੀਆਂ ਸਲੀਵਸ ਆ ਤੇ ਨਾਲ ਹੀ ਇਹਦਾ ਦੁਪੱਟਾ ਵੀ ਸੇਮ ਫੈਬਰਿਕ ਦਾ ਹੀ ਆ। ਇਹਦੀ ਵੀ ਲੈਸ ਦੀ ਫਿਨਿਸ਼ਿੰਗ ਕਰਨ ਵਾਲੀ ਰਹਿ ਗਈ, ਸਾਰੀਆਂ ਲੈਸਾਂ ਲਾ ਹੀ ਦਿਓ ਹੁਣ ਇੱਕ ਵਾਰੀ। ਮੰਨੇ ਤਾਂ ਸਿੱਧਾ ਕਰ। ਹਾਂਜੀ, ਇਹਦੇ ਤੇ ਵਿਚਾਲੇ ਇਦਾਂ ਫਲਾਵਰ ਬਣੇ ਹੋਏ ਆ ਤੇ ਫੋਰ ਸਾਈਡ ਬਾਰਡਰ ਆ। ਇੱਕ ਆਪਣੇ ਕੋਲੇ ਪਿਆ ਮਹਿੰਦੀ ਕਲਰ, ਇਹਦੇ 'ਚ ਮਹਿੰਦੀ ਵਾਲਾ ਵੀ ਕਰੇਪ ਦੇ ਸਟੱਫ ਤੇ ਹੀ। ਖੋਲ ਕੇ ਦਿਖਾ ਦੇ, ਪੂਰਾ ਉੱਤੋਂ ਫੜ ਕੇ ਖੋਲ ਦੇ ਨਾ, ਸਿੱਧਾ ਕਰ ਦੇ। ਹਾਂਜੀ, ਇਹ ਹੈ ਮਹਿੰਦੀ ਕਲਰ, ਇਹਦਾ ਦੁਪੱਟਾ। ਇਹ ਹੈ ਸਾਡੀ ਛੋਟੀ ਜਿਹੀ ਬੁਟੀਕ ਓਨਰ, ਇਹਨੂੰ ਹੁੰਦਾ ਵੀਡੀਓ ਮੈਂ ਬਣਾਵਾਂ, ਮੈਂ ਬੋਲਾਂ ਵਿੱਚ ਕੀ ਬੋਲਣਾ। ਹਾਂਜੀ, ਇਹ ਪੂਰਾ ਖੁੱਲਾ ਡੁੱਲਾ ਦੁਪੱਟਾ ਇਹ ਢਾਈ ਮੀਟਰ ਦਾ। ਇਹਦੀ ਵੀ ਲੈਸ ਦੀ ਫਿਨਿਸ਼ਿੰਗ ਕਰਨੀ ਹੈ। ਇਹ ਜਿਹੜੇ ਫਾਇਲ ਪੇਂਟ ਦੇ ਸੂਟ ਦਿਖਾਏ ਆ ਤੁਹਾਨੂੰ, ਇਹ ਆਪਣੇ ਆਫਰ ਵਾਲੇ ਹੀ ਆ। ਇਹ ਤੁਸੀਂ ਇਹ ਪ੍ਰਾਈਸ ਇਹਦਾ ਪੁੱਛ ਸਕਦੇ ਹੋ ਸਾਰੇ ਜਾਣੇ। ਜਿਹੜਾ ਵੀ ਤੁਹਾਨੂੰ ਇਹਨਾਂ ਵਿੱਚੋਂ ਸੂਟ ਪਸੰਦ ਆਉਂਦਾ ਉਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਪ੍ਰਾਈਸ ਪਤਾ ਕਰ ਸਕਦੇ ਹੋ। ਤੇ ਡਿਜ਼ਾਈਨ ਜਿਹੜੇ ਆਪਾਂ ਚਾਰ ਸੂਟ ਉਹ ਤਾਂ ਚਲੇ ਗਏ ਹਨਾ ਉਹਨਾਂ ਦੇ ਸਾਰੇ।
ਹੂੰ, ਅੱਜ ਤਾਂ ਆਪਾਂ ਨਵਾਂ ਵਰਕ ਸਟਾਰਟ ਕਰਾਂਗੇ, ਨਵਾਂ ਵੀਡੀਓ ਬਣਾਓ।
ਹੁਣ ਵਰਕ ਆਪਾਂ ਕਰਨਾ ਕਿਉਂਕਿ ਦੋ ਦਿਨ ਹੋ ਗਏ ਕੀਤਾ ਨਹੀਂ ਗਿਆ। ਆਹ ਵੀ ਦਿਖਾਇਓ, ਆਹ ਪਹਿਲਾ ਸੂਟ। ਹੂੰ, ਇਹਦੇ ਵਿੱਚ ਪੈਨਲ ਵਾਲਾ ਡਿਜ਼ਾਈਨ ਹੈ।
ਬਸ ਮੇਰਾ ਜੀ ਕੀਤਾ
ਇਹਦਾ ਬੈਕ ਬਣਾਈ ਸੀ ਕਿ ਇਕੱਲੀ ਫਰੰਟ ਹੀ ਬਣਾਈ ਆਪਾਂ?
ਫਰੰਟ ਹੀ ਬਣਾਈ ਬਾਜੂ।
ਹੂੰ, ਹਾਂਜੀ, ਇਹ ਫੈਬਰਿਕ ਦਾ ਨਾਮ ਪਤਾ ਨਹੀਂ ਕੀ ਸੀਗਾ। ਇਹ ਪਾਰਟੀ ਵੇਅਰ ਫੈਬਰਿਕ ਹੀ ਹੈ ਵੈਸੇ ਤਾਂ, ਇਹ ਪਤਾ ਨਹੀਂ ਕੀ ਹੈ, ਪਤਾ ਨਹੀਂ ਜੂਟ ਸ਼ਿਮਰ ਸੀ ਸ਼ਾਇਦ। ਇਹਦੇ ਵਿੱਚ ਪੈਨਲ ਆ, ਪੈਨਲ ਦੇ ਤੇ ਵਿਚਾਲੇ ਸੈਂਟਰ ਦੇ ਵਿੱਚ ਫਲਾਵਰ ਬਣਿਆ ਹੋਇਆ। ਤੇ ਆਹ ਵਾਲਾ ਵਰਕ ਆ ਗਿਆ ਜੀ ਇਹਦੀਆਂ ਸਲੀਵਸ ਦਾ। ਤੇ ਹੋਰ ਆਫਰ ਵਾਲੇ ਸੂਟ ਕਿਹੜੇ ਸੀ ਆਪਣੇ? ਇਹ ਵੀ ਆਪਣਾ ਆਫਰ ਦਾ ਸੂਟ ਹੀ ਆ। ਪ੍ਰਾਈਸ ਦੀ ਡਿਟੇਲਿੰਗ ਤੁਸੀਂ ਸਕਰੀਨਸ਼ਾਟ ਭੇਜ ਕੇ ਲੈ ਸਕਦੇ ਹੋ।
ਮੈਂ ਕਿਹਾ ਇਹਨਾਂ ਦੇ ਰਸਤੇ 'ਚ ਦੁਕਾਨ ਆਉਂਦੀ।
ਤੇ ਹੋਰ ਕਿਹੜਾ ਸੂਟ ਆਪਣਾ ਦਿਖਾਉਣ ਵਾਲਾ ਜਿਹੜਾ ਅੱਜ?
ਕੱਢਣੇ ਪੈਣਗੇ ਹਨਾ। ਉਦੋਂ ਵਾਲੀ ਵੀਡੀਓ ਇੱਕ ਪਹਿਲਾਂ ਅਸੀਂ ਵੀਡੀਓ ਬਣਾਈ ਆ ਨਵੇਂ ਡਿਜ਼ਾਈਨ ਦੀ ਸਾਰੇ, ਉਹ ਮੈਂ ਵੀਡੀਓ ਨਾਲ ਵਿੱਚ ਅਟੈਚ ਕਰੂੰਗੀ। ਪਹਿਲਾਂ ਬਣਾ ਤਾਂ ਲਈ ਅਸੀਂ ਵੀਡੀਓ, ਪਰ ਅਸੀਂ ਅਪਲੋਡ ਨਹੀਂ ਕੀਤੀ, ਉਹ ਵੀ ਵਿੱਚ ਨਾਲ ਹੀ ਅਟੈਚ ਕਰ ਦਾਂਗੇ। ਉਹ ਵਾਲੇ ਦਿਖਾਏ ਸੂਟ, ਉਹ ਵਾਲੇ ਪਏ ਜਿਹੜੇ, ਉਹ ਮੈਨੂੰ ਲੱਗਦਾ ਪਤਾ ਨਹੀਂ ਉਹਦੇ ਵੀਡੀਓ 'ਚ ਮੈਨੂੰ ਧਿਆਨ ਨਹੀਂ ਮੈਂ ਦਿਖਾਤੇ ਸੀ ਕਿ ਨਹੀਂ।
ਮੈਂ ਖਾਉ।
ਦੁਬਾਰਾ ਦਿਖਾ ਦੇ, ਆਹ ਵਾਲਾ ਪੀਸ ਖੋਲ ਦੇ ਇੱਕ। ਇਹ ਤਿੰਨ ਸੂਟ ਇਹ ਕਸਟਮਰ ਦੇ ਰੈਡੀ ਹੋਏ ਪਏ ਆ, ਦਿਖਾਤੇ ਸੀ ਇਹ ਆਪਾਂ? ਚੱਲ ਦੁਬਾਰਾ ਦਿਖਾ ਦੇ ਹੁਣ, ਕੋਈ ਨਹੀਂ, ਮੈਨੂੰ ਧਿਆਨ ਨਹੀਂ, ਪਤਾ ਨਹੀਂ ਵੀਡੀਓ 'ਚ ਦਿਖਾਤਾ ਸੀ ਕਿ ਨਹੀਂ। ਇੱਕ ਆਹ ਸੂਟ ਵੀ ਦੀਦੀ ਖੋਲੋ ਜਿਹੜਾ ਹੱਥ ਨਾਲ ਬਣ ਕੇ ਆਇਆ ਫੁਲਕਾਰੀ ਦਾ। ਹਾਂਜੀ, ਆ ਦੇਖੋ, ਇਹ ਵੀ ਬਣਾ ਦਿਖਾਤਾ ਸੀ ਮੈਨੂੰ ਲੱਗਦਾ ਤੁਹਾਨੂੰ ਸੂਟ ਪਿਛਲੀ ਵੀਡੀਓ। ਚੱਲ ਕੋਈ ਨਹੀਂ, ਦੁਬਾਰਾ ਦੇਖ ਲਓ।
ਖੋਲਣਾ ਸਾਰੇ ਕਲਰ ਦਿਖਾ ਦੇ।
ਹੂੰ ਕਲਰ ਵਾਲਾ ਲਾਈਟ ਆਇਆ, ਕਲਰ ਬਹੁਤ ਸੋਹਣਾ ਕਲਰ ਹੈ ਇਹਦਾ ਪਿਸਤਾ। ਤੇ ਇੱਕ ਤੁਹਾਨੂੰ ਦਿਖਾਉਣੇ ਮੰਨਤ, ਸਾਰੇ ਨਹੀਂ ਖੋਲਣੇ, ਨਹੀਂ ਬਸ ਇਹ ਖਿੱਲਰ ਜਾਂਦੇ ਆ, ਰੱਖ ਦੇ।
ਕੋਲ ਦੇ ਥੋੜੇ ਨਾ ਪਏ ਆ।
ਹੋਰ
ਹਾਂਜੀ, ਆਹ ਵਾਲਾ ਸੂਟ ਹੈ ਜਿਹੜਾ, ਇਹ ਹੱਥ ਨਾਲ ਬਣਿਆ ਹੋਇਆ ਪੂਰਾ। ਖੋਲ ਦੋ ਮਾੜਾ ਜਿਹਾ, ਇੱਕ ਤਾਂ ਹੋਰ ਖੋਲ ਦੋ ਇਹਦੀ। ਹਾਂਜੀ, ਇਹ ਦੇਖੋ, ਇਹ ਬਾਰਡਰ ਹੈ ਸੂਟ ਦਾ ਤੇ ਆ ਗਈਆਂ ਇਹਦੀਆਂ ਪਹੁੰਚੇ ਪਹੁੰਚੇ ਆ ਗਏ, ਆ ਗਈਆਂ ਤਾਂ ਹੁੰਦੀਆਂ ਬਾਹਾਂ।
ਪਹੁੰਚ। ਹੂੰ ਇੱਧਰ ਆ ਗਈ ਬਾਬਾ।
ਆ ਇਹਦੀਆਂ ਸਲੀਵਸ ਆ ਗਈਆਂ। ਦੁਪੱਟਾ ਪੂਰਾ ਖੋਲ ਕੇ ਦਿਖਾ ਦਿਓ। ਉਹ ਇਹਦਾ ਦੁਪੱਟਾ, ਇਹ ਸਾਰਾ ਹੈਂਡਮੇਡ ਆ। ਜਿਹੜੇ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੂਟ, ਉਹ ਆਪਣਾ ਮਸ਼ੀਨ ਤੇ ਕੀਤਾ ਆਪਾਂ, ਮਸ਼ੀਨ ਵਰਕ ਹੈ। ਜਿਹੜਾ ਆਹ ਵਾਲਾ ਏ, ਇਹ ਸਾਰਾ ਹੈਂਡਮੇਡ ਹੈ। ਇਹ ਵੀ ਆਰਡਰ ਦਾ ਸੂਟ ਹੀ ਆ। ਉੱਤੇ ਲੈ ਕੇ ਦਿਖਾ ਦਿਓ ਮਾੜੀ ਜੀ। ਹਾਂ, ਆਹ ਦੇਖੋ ਜੀ, ਪੱਲੇ ਇਹਦੇ ਥੋੜੇ ਜਿਹੇ ਜ਼ਿਆਦਾ ਹੈਵੀ ਆ ਤੇ ਜਿਹੜਾ ਬਾਰਡਰ ਹੈ, ਬਾਰਡਰ ਤੇ ਤਿੰਨ ਤਿੰਨ ਲਾਈਨਾਂ ਹੀ ਬਣੀਆਂ ਹੋਈਆਂ ਤੇ ਵਿੱਚ ਸਾਰੇ ਦੇ ਬੂਟੀ ਆ। ਹਾਂਜੀ, ਬਹੁਤ ਸੋਹਣਾ ਲੱਗਦਾ ਸੂਟ ਇਹ ਵੀ। ਇਹ ਸਾਰਾ ਹੈਂਡਮੇਡ ਹੈ। ਕਸਟਮਰ ਸਟੱਫ ਦਾ ਸੀਗਾ, ਇਹਦੇ ਤੇ ਸਾਈਡ ਤੇ ਕਰੋਸ਼ੀਆ ਕੀਤਾ ਹੋਇਆ। ਇਹਦਾ ਜਿਹੜਾ ਬਾਰਡਰ ਹੈ ਨਾ, ਇਹਦੇ ਤੇ ਸਾਈਡ ਤੇ ਕਰੋਸ਼ੀਆ ਕੀਤਾ ਹੋਇਆ। ਕਸਟਮਰ ਸਾਰਾ ਸਟੱਫ ਦਾ ਆਇਆ ਵਾ ਆਪਣੇ ਕੋਲ, ਇਹ ਆਪਾਂ ਇਕੱਲਾ ਵਰਕ ਹੀ ਕੀਤਾ। ਤੇ ਹੁਣ ਜਦੋਂ ਦੁਪੱਟਿਆਂ ਤੇ ਲੱਗ ਗਈ ਲੈਸ, ਤੁਹਾਨੂੰ ਫੇਰ ਦਿਖਾਵਾਂਗੇ। ਮੰਨਤ ਸਾਰਾ ਨਾ ਖਿਲਾਰ।
ਉਹ ਫਿਰ ਆਵਾਜ਼ ਆਉਣ ਲੱਗ ਗਈ।
ਕੁਛ ਬੋਲਣਾ ਬੋਲਣਾ ਕੁਛ? ਹੂੰ ਦਿਖਾਉਣਾ ਕੋਈ ਸੂਟ ਦੀ ਡਿਟੇਲ ਦੇਣੀ ਆ? ਕਿਹੜੇ ਦੀ ਦੇਣੀ ਦੇਣੀ ਆ? ਇੱਕ ਕੱਢ ਲਈ ਬਸ, ਸਾਰੇ ਨਹੀਂ ਕੱਢਣੇ, ਇੱਕ ਕੱਢ ਲਿਆ ਜਿਹਦੀ ਡਿਟੇਲ ਦੱਸਣੀ ਆ।
ਮਮਾ, ਸਿਲਕੀ ਸੂਟ ਕਿੱਥੇ ਆ?
ਸਿਲਕੀ ਪਏ ਆ, ਕਿੰਨੇ ਤਾਂ ਸਿਲਕੀ ਆ, ਇਹਨਾਂ ਵਿੱਚੋਂ ਹੀ ਦੇ ਦੇ ਕਿਸੇ ਦੀ ਡਿਟੇਲ। ਤੂੰ ਬੋਲਣਾ ਹੀ ਆ, ਤੂੰ ਬੋਲ ਵੀ।
ਆ ਵਾਲਾ ਸਿਲਕੀ ਆ।
ਹੂੰ ਚਲੋ ਦਿਖਾਓ।
ਠੀਕ।
ਉਹ ਪਏ ਰਹਿਣ ਦੇ, ਨੀਚੇ ਵਾਲੇ ਪਏ ਰਹਿਣ ਦੇ ਬਸ, ਤੂੰ ਉੱਪਰ ਵਾਲਾ ਦਿਖਾ ਦੇ। ਹੂੰ ਫਲਾਵਰ ਤਾਂ ਤੇ ਦੂਜੇ ਪਾਸੇ ਚਲੇ ਗਏ।
ਉਹ ਸਹੀ, ਤੁਹਾਨੂੰ ਦਿਖਾ ਦਿੰਦੀ ਆ।
ਹੂੰ ਬੋਲੋ, ਬੋਲੋ ਵੀ ਨਾਲ।
ਮੰਮਾ, ਮੈਂ ਮੇਰੀ ਗੱਲ ਸੁਣੋ।
ਹਾਂਜੀ,
ਅੱਛਾ,
ਵੀਡੀਓ ਆਨ ਹੀ ਹੈ, ਤੂੰ ਐਂ ਦਿਖਾਉਣਾ ਤਾਂ ਦਿਖਾ ਦੇ, ਬੋਲ ਕੇ ਦੱਸਣਾ ਤਾਂ ਦੱਸ।
ਮੈਂ ਦੁਬਾਰਾ ਤੋਂ ਬੋਲੂੰਗੀ।
ਦੁਬਾਰ ਤੋਂ ਨਹੀਂ, ਤੂੰ ਐਂ ਬੋਲ, ਵਿੱਚ ਹੀ ਬੋਲ ਪਈ ਵਿੱਚੋਂ ਡਾਇਲੌਗ ਤੂੰ ਮਾਰ ਲੈ ਜਿਹੜਾ ਮਾਰਨਾ, ਕੋਈ ਨਹੀਂ, ਬੋਲ।
ਵਿੱਚੋਂ ਹੀ ਕਿਵੇਂ, ਕਿਹੜਾ ਮੈਂ ਡਾਇਲਾਗ ਬੋਲਾਂ? ਹੈਲੋ ਗਾਇਸ, ਤੇ ਆ ਦੇਖ ਸਕਦੇ ਹੋ ਕਿ ਇਹਦੀਆਂ ਜਿਹੜੀਆਂ ਬੂਟੀਆਂ ਉਹ ਕਿੱਡੇ ਕਿੱਡੇ ਸੋਹਣੇ ਕਲਰ ਨਾਲ ਅਹ, ਬਣੀਆਂ ਹੋਈਆਂ ਨੇ, ਤੇ ਇਹਦੇ ਜਿਹੜੇ ਫਲਾਵਰਸ ਨੇ ਉਹ ਦੋ ਟੂ ਕਲਰਸ ਨਾਲ ਬਣੇ ਹੋਏ ਨੇ, ਤੇ ਜਿਹੜੀ ਇਹਦੀ ਬੈਕ ਸਾਈਡ ਹੈ ਐਂਡ ਤੇ ਫਲਾਵਰ ਵੀ ਉਲਟੇ ਦਿਖਦੇ ਆ, ਲੇਕਿਨ ਕੋਈ ਨਹੀਂ।
ਬਣੀਆਂ ਹੋਈਆਂ। ਹੂੰ ਹੂੰ ਬੈਕ ਸਾਈਡ ਕਿੱਥੇ? ਬੈਕ ਸਾਈਡ ਹੂੰ ਇਹ ਬੈਕ ਸਾਈਡ ਨਹੀਂ, ਸਾਰੀ ਫਰੰਟ ਹੀ ਹੁੰਦੀ ਆ।
ਹਾਂ, ਫਰੰਟ
ਸਲੀਵਸ ਦਿਖਾ ਦੇ ਹੁਣ, ਆ ਰਹੀਆਂ।
ਤੇ ਬੈਕ ਸਾਈਡ ਵੀ ਸਲੀਵਸ ਬਣੀਆਂ ਹੋਈਆਂ ਨੇ, ਆ ਦੇਖੋ। ਤੇ ਆ ਵੀ ਸੇਮ ਟੂ ਕਲਰਸ ਦੀਆਂ ਬਣੀਆਂ ਹੋਈਆਂ ਨੇ ਕਲਰ ਫਲਾਵਰਸ। ਤੇ
ਚਲੋ ਬਸ ਹੋ ਗਈ ਡਿਟੇਲਿੰਗ।
ਜੇ ਤੁਸੀਂ ਕੋਈ ਵੀ ਸਿਲਕੀ ਜਾਂ ਫਿਰ ਕੋਈ ਵੀ ਸੂਟ ਕੱਪੜਾ ਲੈਣਾ ਹੋਏਗਾ ਤਾਂ ਪਲੀਜ਼ ਮੰਨਤ ਬੁਟੀਕ ਤੇ ਆ ਸਕਦੇ ਹੋ, ਤੇ please like, subscribe and comment ਜ਼ਰੂਰ ਕਰਿਓ।
ਹੂੰ
Thank you so much.
Bus. Hello, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel Mannat Designer Boutique Faridkot ਤੇ। ਤੇ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਡਿਜ਼ਾਈਨ ਥੋੜ੍ਹੇ ਜਿਹੇ ਆਪਾਂ ਰੈਡੀ ਕੀਤੇ ਆ ਉਹ ਵਾਲੇ ਸੂਟ। ਜਿਹੜਾ ਪਹਿਲਾ ਸੂਟ ਹੈ ਉਹ ਹੈਗਾ ਜੀ ਆਰਕੰਡੀ ਸਟੱਫ ਦੇ ਉੱਪਰ, ਇਹਦੇ ਤੇ ਆਪਾਂ ਪੈਚ ਵਰਕ ਕੀਤਾ ਹੋਇਆ, ਇਹ ਟੈਬੀ ਦਾ ਪੈਚ ਲਗਾਇਆ ਤੇ ਇਹਦੀ ਬਾਟਮ ਹੈ ਜਿਹੜੀ ਉਹ ਆਪਾਂ ਟਾਈ ਡਾਈ ਕਰਵਾਈ ਆ। ਤੁਸੀਂ ਟਾਈ ਡਾਈ ਇਹ ਕਿਸੇ ਵੀ ਤਰੀਕੇ ਨਾਲ ਕਰਵਾ ਸਕਦੇ ਹੋ। ਤੇ ਇਹਦਾ ਦੁਪੱਟਾ ਹੈ ਜਿਹੜਾ ਉਹ ਵੀ ਆਪਣਾ ਟਾਈ ਡਾਈ ਹੈ, ਬਹੁਤ ਸੋਹਣਾ ਦੁਪੱਟਾ ਬਣਿਆ। ਹਾਂਜੀ, ਇਹ ਦੁਪੱਟਾ ਰੈਡੀ ਹੋਇਆ ਆਪਣਾ, ਟੈਬੀ ਲਾਈਨਿੰਗ ਦਾ ਦੁਪੱਟਾ ਹੈ। ਇਹਦੀ ਹਜੇ ਲੈਸ ਦੀ ਫਿਨਿਸ਼ਿੰਗ ਕਰਨ ਵਾਲੀ ਹੈ। ਇਹਦੇ ਵਿੱਚ ਇੱਕ ਸੈਕਿੰਡ ਕਲਰ ਆਪਾਂ ਕੀਤਾ ਜਿਹੜਾ ਉਹ ਹੈ ਯੈਲੋ ਕਲਰ।
ਇਹਦੀ ਥੋੜ੍ਹੀ ਜਿਹੀ ਬਸ ਕਟਿੰਗ ਰਹਿ ਗਈ ਹੈ ਕਰਨ ਵਾਲੀ, ਉੱਦਾਂ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ। ਆ ਨੀਚੋਂ ਕਟਿੰਗ ਕਰਨੀ ਹੈ ਸਾਰੀ ਪੈਚ ਦੀ। ਤੇ ਜਿਹੜੀ ਇਹਦੀ ਬਾਟਮ ਆ, ਇਹਦੀ ਬਾਟਮ ਦੇ ਜਿਹੜੇ ਨੀਚੇ ਵੱਲ ਨੀਚੇ ਨੀਚੇ ਮੂਰੀ ਦੇ ਉੱਤੇ ਆ, ਉਹ ਟਾਈ ਡਾਈ ਦਾ ਡਿਜ਼ਾਈਨ ਪਾਇਆ ਹੋਇਆ। ਜਿਹੜਾ ਉੱਪਰ ਹੈ, ਉੱਪਰੋਂ ਬਾਟਮ ਆਪਣੀ ਪਲੇਨ ਆ। ਤੇ ਨੈਕਸਟ ਦਿਖਾਇਓ। ਇਹ ਸਾਰੇ ਸੂਟ ਐਗਜ਼ੀਬਿਸ਼ਨ ਲਈ ਰੈਡੀ ਹੋਏ ਆ ਜੀ। ਦੇਖੋ, ਬਹੁਤ ਹੀ ਸੋਹਣਾ ਸੂਟ ਦਾ ਕਲਰ ਹੈ ਤੇ ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਇਹਦੇ ਨਾਲ ਇਹ ਇਹਦਾ ਸਾਰਾ ਫਰੰਟ ਹੈ, ਨਾਲ ਹੀ ਨੈਕ ਬਣਿਆ। ਆਹ ਵਾਲਾ ਵਰਕ ਜਿਹੜਾ ਇਹਦੀਆਂ ਸਲੀਵਸ ਤੇ ਆਊਗਾ। ਤੇ ਜਿਹੜੀ ਇਹਦੀ ਬਾਟਮ ਬਣਾਈ ਹੈ, ਉਹ ਵੀ ਆਪਾਂ ਸਟ੍ਰੇਟ ਬਾਟਮ ਦੇ ਅਕੋਰਡਿੰਗ ਹੈ ਜਿਹੜਾ ਉਹਦਾ ਵਰਕ ਕੀਤਾ ਹੈ। ਆਹ ਵਾਲਾ ਵਰਕ ਇਹਦੀ ਬਾਟਮ ਤੇ ਹੈ ਜੀ। ਨੈਕਸਟ, ਇਹ ਡਿਜ਼ਾਈਨ ਵੀ ਬਹੁਤ ਜ਼ਿਆਦਾ ਸੋਹਣਾ ਬਣਿਆ। ਇਹ ਇਹਦਾ ਘੇਰਾ ਹੈ, ਇੱਧਰ ਨਾਲ ਆਪਾਂ ਇਹਦੀਆਂ ਸਲੀਵਸ ਤੇ ਵਰਕ ਕੀਤਾ ਤੇ ਸੇਮ ਹੀ ਜਿਹੜਾ ਵਰਕ ਹੈ ਉਹ ਇਹਦੀ ਬਾਟਮ ਤੇ ਹੋਇਆ। ਸਿੱਧਾ ਕਰਿਓ। ਆਹ ਵਾਲਾ ਡਿਜ਼ਾਈਨ ਡਿਜ਼ਾਈਨ ਹੈ ਜਿਹੜਾ ਇਹਦੀ ਬਾਟਮ ਤੇ ਹੋਏ, ਪੌਂਚੇ ਵਾਲੀ ਬਾਟਮ ਬਣੂਗੀ। ਇਹ ਆਪਾਂ ਸਟ੍ਰੇਟ ਦੇ ਹਿਸਾਬ ਨਾਲ ਨਹੀਂ ਕੀਤਾ, ਇਹ ਪੌਂਚੇ ਵਾਲੀ ਬਾਟਮ ਦੇ ਹਿਸਾਬ ਨਾਲ ਵਰਕ ਕੀਤਾ ਇਹਦਾ ਜੀ। ਜਿਹੜਾ ਨੈਕਸਟ ਉਹ ਵੀ ਪਸ਼ਮੀਨੇ ਤੇ ਹੀ ਰੈਡੀ ਹੋਇਆ ਹੋਇਆ ਸੂਟ ਹੈ। ਇਹਦੇ ਵਿੱਚ ਆਪਾਂ ਫੋਰ ਸਾਈਡ ਕੱਟ ਵਰਕ ਕਰਕੇ ਤੇ ਨਾਲ ਫਲਾਵਰ ਦਿੱਤੇ ਆ ਕਾਰਨਰਸ ਦੇ ਉੱਪਰ। ਤੇ ਜਿਹੜੀ ਇਹਦੀ ਬੈਕ ਸਾਈਡ ਆ, ਬੈਕ ਸਾਈਡ ਦੇ ਵਿੱਚ ਆਪਾਂ ਕੱਲਾ ਕੱਟ ਵਰਕ ਦਿੱਤਾ। ਹਾਂਜੀ, ਆ ਇਹਦੀ ਬੈਕ ਸਾਈਡ ਆਊਗੀ ਜੀ। ਆ ਇਹਦੀਆਂ ਸਲੀਵਸ ਦਾ ਵਰਕ ਹੈ। ਇਹ ਵੀ ਸੂਟ ਬਹੁਤ ਸੋਹਣਾ ਬਣਿਆ। ਜਿਹੜਾ ਨੈਕਸਟ ਸੂਟ ਆ, ਉਹ ਵੀ ਵਿੰਟਰ ਸਟੱਫ ਦੇ ਉੱਪਰ ਹੀ ਆ। ਇਹਦੇ ਵਿੱਚ ਸੈਂਟਰ ਦੇ ਵਿੱਚ ਪੈਨਲ ਬਣੇ ਨੇ ਤੇ ਨਾਲ ਛੋਟੇ ਛੋਟੇ ਫਲਾਵਰ ਬਣਾਏ ਆ। ਕਲਰ ਦਾ ਹਲਕਾ ਜਿਹਾ ਫਰਕ ਆ ਰਿਹਾ ਲਾਈਟਸ ਕਰਕੇ ਤੇ ਬਟ ਡਿਜ਼ਾਈਨ the finishing ਤੁਸੀਂ ਚੈੱਕ ਕਰ ਸਕਦੇ ਹੋ, ਡਿਜ਼ਾਈਨ ਬਹੁਤ ਸੋਹਣਾ ਬਣਿਆ। ਤੇ ਇਹਦਾ ਇੱਧਰ ਵਾਲਾ ਡਿਜ਼ਾਈਨ ਹੈ ਜਿਹੜਾ ਸਲੀਵਸ ਦਾ, ਸਲੀਵਸ ਦਾ ਡਿਜ਼ਾਈਨ ਬਹੁਤ ਪਿਆਰਾ ਬਣਿਆ।
ਮੈਂ ਬਣਾਉਂਗੀ ਅਗਲਾ, ਮੈਂ ਕਰੂੰਗੀ
ਹਾਂਜੀ, ਬਣਾ ਲਈ, ਕੋਈ ਨਹੀਂ। ਇਹਦੀ ਬਾਟਮ ਦਿਖਾਇਓ।
ਅਗਲਾ ਸੂਟ।
ਇਹਦੀ ਬਾਟਮ ਹੈ ਜਿਹੜੀ ਉਹ ਸਟ੍ਰੇਟ ਬਾਟਮ ਬਣਾਈ ਆਪਾਂ, ਉਹਦੇ ਹਿਸਾਬ ਨਾਲ ਵਰਕ ਕੀਤਾ ਹੈਗਾ। ਹਾਂਜੀ, ਆਹ ਵਾਲਾ ਵਰਕ ਇਹਦੀ ਬਾਟਮ ਤੇ ਹੈ ਜੀ। ਨੈਕਸਟ, ਇਹ ਵੀ ਪਸ਼ਮੀਨੇ ਦਾ ਸੂਟ ਹੈ।
ਇਹਦੇ ਵਿੱਚ ਨੀਚੇ ਘੇਰੇ ਦੇ ਉੱਪਰ ਬਾਰਡਰ ਬਣਿਆ ਹੋਇਆ ਤੇ ਨਾਲ ਦੋ ਫਲਾਵਰ। ਤੇ ਆਹ ਵਾਲਾ ਵਰਕ ਹੈ ਜਿਹੜਾ ਇਹਦੀਆਂ ਸਲੀਵਸ ਦਾ। ਦੁਪੱਟਾ ਆਪਾਂ ਡਬਲ ਡਾਈ ਕੀਤਾ ਇਹਦਾ, ਇਦਾਂ ਕਰਕੇ ਡਬਲ ਕਲਰ ਬਣਿਆ। ਤੁਸੀਂ ਇਦਾਂ ਦੇ ਸੋਹਣੇ ਸੋਹਣੇ ਸੂਟ ਬਣਵਾਉਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੇ ਬਾਕੀ ਚੈਨਲ ਸਕਰੀਨ ਦੇ ਉੱਪਰ ਮੇਰਾ ਨੰਬਰ ਹੈ ਜਿਹੜਾ ਉਹ ਸ਼ੋਅ ਹੋ ਰਿਹਾ, ਤੇ ਤੁਸੀਂ ਉਹਦੇ ਤੇ WhatsApp ਕਾਲ ਵੀ ਕਰ ਸਕਦੇ ਹੋ, ਸਿੰਪਲ ਕਾਲ ਕਰਕੇ ਵੀ ਆਪਦਾ ਜਿਹੜਾ ਆਰਡਰ ਹੈ ਬੁੱਕ ਕਰ ਸਕਦੇ ਹੋ। ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਉਹਦਾ ਸਕਰੀਨਸ਼ਾਟ ਮੇਰੇ WhatsApp number ਤੇ ਭੇਜ ਕੇ ਉਹਦੀ ਪੂਰੀ ਡਿਟੇਲ ਹੈ ਜਿਹੜੀ ਵਰਕ ਪ੍ਰਾਈਸ ਦੀ ਸਾਰੀ ਕਾਸੇ ਦੀ ਲੈ ਸਕਦੇ ਹੋ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। Thank you.